ਕਿਸਾਨਾਂ ਦੀ ਸਿਆਸਤ ਅਸੀਂ ਕਰਦੇ ਹਾਂ, ਮਜ਼ਦੂਰਾਂ ਦੀ ਸਿਆਸਤ ਕਰਦੇ ਹਾਂ, ਪਰ ਅਸੀਂ ਸਾਡੇ ਕੋਲੇ ਜਥੇਬੰਦੀ ਕੋਲੇ ਪਾਰਟੀਆਂ ਵਾਲੀ ਸਿਆਸਤ ਨਹੀਂ। ਉਹਦਾ ਕੀ ਸਿਆਸਤ ਦਾ ਵਖਰੇਵਾਂ ਗਾ। ਵਖਰੇਵਾਂ ਕੀ ਆ? ਉਹ ਜਿਹੜੀ ਸਿਆਸਤ ਆ ਗਈ, ਉਹ ਕੁਰਸੀ ਲੋੜ ਤੋਂ ਨਿਕਲਦੀ ਸਿਆਸਤ ਆ, ਕੁਰਸੀ ਵਾਸਤੇ ਸਿਆਸਤ ਲੜੀ ਜਾਂਦੀ ਆ, ਸੱਤਾ 'ਚ ਜਾਣ ਵਾਸਤੇ ਸਿਆਸਤ ਲੜੀ ਜਾਂਦੀ ਆ। ਇਹ ਜਿਹੜੀ ਸਿਆਸਤ ਆ, ਜਥੇਬੰਦੀ ਦੀ ਸਿਆਸਤ ਆ, ਉਹ ਕਿਸਾਨੀ ਘੋਲਾਂ ਦੀ ਸਿਆਸਤ ਆ, ਜਿਹੜੇ ਸਾਡੇ ਤੇ ਨੀਤੀਆਂ ਦੇ ਹਮਲੇ ਨੇ ਉਹਨਾਂ ਨੂੰ ਪਿੱਛੇ ਧੱਕਣ ਦੀ ਸਿਆਸਤ ਆ। ਇਹਦਾ ਚੋਣ ਦਾ ਤੇ ਉਹ ਚੋਣ ਦਾ ਇਹ ਫਰਕ ਆ। ਤੁਸੀਂ ਦੇਖਿਆ ਪਿਛਲੇ ਲੰਮੇ ਸਮੇਂ ਤੋਂ ਅਸੀਂ ਘੋਲ ਲੜ ਕੇ ਆਏ ਹਾਂ, ਉਹਦੇ 'ਚ ਕੋਈ ਵਖਰੇਵਾਂ ਨਹੀਂ, ਸਾਰਿਆਂ ਨੂੰ ਸੱਦਾ ਸੀਗਾ ਵੀ ਸਾਰੇ ਇਕੱਠੇ ਹੋਵੋ। ਸਰਕਾਰ ਦੀ ਨੀਤੀ ਦਾ ਸਾਡੇ ਤੇ ਹਮਲਾ, ਸਾਡੇ ਜਿਹੜੇ ਕਿਰਤੀ ਲੋਕ ਆ, ਇਹਨਾਂ ਦੀ ਜੇ ਇਹ ਨੀਤੀ ਹੈ, ਜਿਹੜੇ ਕਾਨੂੰਨ ਬਣੇ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਜੇ ਉਹ ਸਾਡੇ ਤੇ ਲਾਗੂ ਹੋ ਜਾਂਦੇ ਨੇ, ਵੀ ਉਹ ਸਾਡਾ ਸਾਰਿਆਂ ਦਾ, ਸਾਡੀ ਸਾਰੀ ਜਮਾਤ ਦਾ, ਕਿਰਤੀ ਲੋਕਾਂ ਦਾ, ਚਾਹੇ ਪਾਰਟੀ ਉਹਦੀ ਕੋਈ ਵੀ ਆ, ਇਹ ਨੀਤੀ ਨੇ ਸਾਨੂੰ ਸਾਰਿਆਂ ਨੂੰ ਤਬਾਹੀ ਦੇ ਕੰਢੇ ਤੇ ਲੈ ਜਾਣਾ। ਆਪਾਂ ਇਕੱਠੇ ਹੋਏ ਘੋਲ ਲੜੇ ਤਾਂ ਉਹ ਜਿਹੜਾ ਨੀਤੀ ਦਾ ਹਮਲਾ ਸੀ, ਕਾਨੂੰਨ ਆਪਾਂ ਨੇ ਵਾਪਸ ਕਰਾਇਆ। ਹੋਰ ਭਰਾਵੋ, ਇਸੇ ਤਰ੍ਹਾਂ ਦੀਆਂ ਜਿਹੜੀਆਂ ਨੀਤੀਆਂ ਨੇ, ਚਾਹੇ ਸਾਡੇ ਰਾਜਨੀਤਿਕ ਪਾਰਟੀਆਂ ਸਾਡੇ ਲੋਕਾਂ ਨੂੰ ਅਸੀਂ ਇਹ ਮੰਨਣਾ ਹੈਗਾ ਵੀ ਮੂਰਖ ਬਣਾਉਂਦੀਆਂ ਨੇ। 5 ਸਾਲ ਬਾਅਦ ਆਉਂਦੇ ਨੇ, ਸਾਡੇ ਲੋਕਾਂ ਤੋਂ ਵੋਟ ਪਰਚੀ ਰਾਹੀਂ ਸੱਤਾ ਤਾਂ ਲੈ ਜਾਂਦੇ ਨੇ, ਪਰ ਜਿਹੜਾ ਕੁਝ ਉਹ ਸਾਨੂੰ ਕਹਿੰਦੇ ਨੇ ਅਮਲ ਦੇ ਵਿੱਚ ਉਹ ਲਾਗੂ ਨਹੀਂ ਹੁੰਦਾ, ਉਹ ਝੂਠ ਬੋਲਦੇ ਨੇ। ਤੇ ਸਾਡੇ ਤੇ ਉਹ ਕਾਰਪੋਰੇਟਾਂ ਦੇ ਦਬਾਅ 'ਚ ਆ ਕੇ ਸਾਡੇ ਮਿਹਨਤਕਸ਼ ਜਮਾਤ ਦੇ ਜਿੰਨੇ ਅਸੀਂ ਲੋਕ ਆ, ਜਿਹੜੇ ਫੈਸਲੇ ਨੇ, ਜਿਹੜੇ ਕਾਨੂੰਨ ਨੇ, ਉਹ ਜਿਹੜੀ ਲੋਕ ਪੱਖੀ ਨਹੀਂ ਉੱਥੇ ਬਣਦੇ, ਕਾਰਪੋਰੇਟ ਪੱਖੀ ਕਾਨੂੰਨ ਬਣਦੇ ਨੇ। ਤੇ ਜਿਹੜਾ ਰਿਜ਼ਰਵ ਬੈਂਕ ਦਾ ਸਾਡੇ ਤੇ ਨੀਤੀਆਂ ਦਾ ਹਮਲਾ, ਉਹ ਸਾਡੇ ਤੇ ਲਾਗੂ ਹੁੰਦਾ। ਹੁਣ ਉਹ ਨੀਤੀਆਂ ਦਾ ਹਮਲਾ ਕੀ ਆ ਸਾਡੇ ਤੇ, ਜੇ ਸਮਝਾਂਗੇ ਕੁੱਲ ਮਿਲਾ ਕੇ, ਤਾਂ ਗੱਲ ਇੱਥੇ ਖੜੀ ਆ ਭਰਾਵੋ, ਜਿਹੜਾ ਜਥੇਬੰਦਕ ਲਾਈਨ ਆ, ਜਿੱਥੇ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ, ਤਾਂ ਉਹਨਾਂ ਦੀ ਇਹ ਆ ਵੀ ਜਿਹੜਾ ਛੋਟੇ ਤੋਂ ਛੋਟਾ ਕਿਸਾਨ ਆ, ਉਹ ਕਿਹੜੇ ਹਿਸਾਬ ਨਾਲ ਸੁਰੱਖਿਅਤ ਰਹਿ ਸਕਦਾ, ਉਹਦੇ ਚੁੱਲ੍ਹੇ 'ਚ ਕਿਹੜੇ ਹਿਸਾਬ ਨਾਲ ਅੱਗ ਬਲਦੀ ਰਹਿ ਸਕਦੀ ਆ, ਉਹ ਇਹਨਾਂ ਨੀਤੀਆਂ ਤੋਂ ਕਿਵੇਂ ਬਚ ਸਕਦਾ ਗਾ। ਜਦ ਕਿ ਦੂਜੇ ਪਾਸੇ ਜਿਹੜੀ ਸਰਕਾਰ ਦੀ ਨੀਤੀ ਆ, ਉਹਦਾ ਸਾਡੇ ਤੇ ਇਹ ਹਮਲਾ ਹੈਗਾ ਵੀ ਇੱਥੇ ਰਿਜ਼ਰਵ ਬੈਂਕ ਦੀ ਨੀਤੀ ਕਹਿੰਦੀ ਆ ਵੀ ਇੱਥੇ ਜਿਹੜਾ ਦੇਸ਼ ਆ, ਇੱਥੇ ਗਲਿਆਰਿਆਂ ਦੇ ਰੂਪ 'ਚ ਵੰਡਿਆ ਜਾਵੇ, ਇੱਥੇ ਸਸਤੀ ਲੇਬਰ ਕਿਵੇਂ ਪੈਦਾ ਹੋ ਸਕਦੀ ਹੈ, ਛੋਟੀ ਕਿਸਾਨੀ ਆ, ਖੇਤੀ ਦੇ ਧੰਦੇ ਤੋਂ ਬਾਹਰ ਕਿਵੇਂ ਹੋ ਸਕਦੀ ਹੈ, ਉਹਨਾਂ ਦਾ ਕਿੱਤਾ ਕਿਹੜੇ ਹਿਸਾਬ ਨਾਲ ਬਰਬਾਦ ਹੋ ਸਕਦਾ। ਇਹਨਾਂ ਨੂੰ ਅਸੀਂ ਨੀਤੀਆਂ ਦੇ ਹਮਲੇ ਕਹਿੰਦੇ ਹਾਂ। ਇਹ ਸਮਝ ਆ ਜਥੇਬੰਦੀਆਂ, ਸੰਘਰਸ਼ੀਲ ਜਥੇਬੰਦੀਆਂ, ਜਿਹਦੇ ਵਾਸਤੇ ਜਥੇਬੰਦੀਆਂ ਦੀ ਜਿਹੜੀ ਟੇਕ ਆ ਭਰਾਵੋ, ਤੁਹਾਡੇ ਸੰਘਰਸ਼ ਤੇ ਨਿਰਭਰ ਕਰਦੀ ਹੈ। ਜਿਹਾ ਜਿਹਾ ਤੁਸੀਂ ਸੰਘਰਸ਼ ਲੜੋਗੇ, ਉਹੋ ਜਿਹੇ ਜਿੰਨੇ ਵੀ ਸਾਡੇ ਤੇ ਨੀਤੀਆਂ ਦੇ ਹਮਲੇ ਆਉਣਗੇ, ਉਹਨਾਂ ਨੂੰ ਆਪਾਂ ਪਿੱਛੇ ਧੱਕਾਂਗੇ।